ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵ ਤੇ ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਧੋਖੇਬਾਜ਼ ਬੰਦੇ ਦੇ ਵਿੱਚ ਉਹ ਸੱਤ ਕਿਹੜੀਆਂ ਨਿਸ਼ਾਨੀਆਂ ਹੁੰਦੀਆਂ, ਕਿਉਂਕਿ ਹਰੇਕ ਇਨਸਾਨ ਦੇ ਆਲੇ ਦੁਆਲੇ ਕੋਈ ਨਾ ਕੋਈ ਇਦਾਂ ਦਾ ਬੰਦਾ ਹੁੰਦਾ ਹੈਗਾ ਜਿਹੜਾ ਧੋਖੇ ਦੀ ਮਨਸ਼ਾ ਵਾਲਾ ਹੁੰਦਾ ਹੈਗਾ, ਚੁਸਤੀ ਦਾ ਜ਼ਮਾਨਾ ਹੈਗਾ ਤੇ ਤੁਹਾਨੂੰ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ ਵੀ ਬੰਦਾ ਤੁਹਾਨੂੰ ਧੋਖਾ ਦੇ ਰਿਹਾ। ਤੇ ਇਸ ਕਰਕੇ ਤੁਸੀਂ ਇਹ ਵੀਡੀਓ ਪੂਰੀ ਦੇਖਿਓ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਵੀਡੀਓ ਦੇਖਣ ਲੱਗੇ ਆ। ਤੇ ਤੁਹਾਨੂੰ ਇੱਕ ਛੋਟੀ ਜਿਹੀ ਰਿਕੁਐਸਟ ਆ, ਅਗਰ ਤੁਸੀਂ ਮੇਰਾ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ, ਕਿਉਂਕਿ ਇੱਥੇ ਤੁਹਾਡੇ ਲਈ ਵੀਡੀਓ ਜਿਹੜੀਆਂ ਹੁੰਦੀਆਂ ਉਹ ਸਾਈਕੋਲੋਜੀ ਨਾਲ ਸੰਬੰਧਿਤ, ਮਨ ਦੇ ਨਾਲ ਸੰਬੰਧਿਤ ਹੁੰਦੀਆਂ, ਮੋਟੀਵੇਸ਼ਨ ਨਾਲ ਸੰਬੰਧਿਤ। ਤੁਹਾਨੂੰ ਬਹੁਤ ਸਾਰੇ ਇਦਾਂ ਦੇ ਲੋਕਾਂ ਨਾਲ ਵੀ ਆਪਾਂ ਮੁਲਾਕਾਤਾਂ ਵੀ ਕਰਵਾਵਾਂਗੇ ਜਿਹਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਸਿੱਖਣ ਨੂੰ ਤੁਹਾਨੂੰ ਮਿਲੂਗਾ, ਕੁਛ ਨਾ ਕੁਛ ਸੁਧਾਰ ਹੋ ਸਕਦਾ ਆ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਉੱਤੇ ਕਮੈਂਟ ਵੀ ਜ਼ਰੂਰ ਕਰ ਦਿਓ, ਲਾਈਕ ਵੀ ਕਰਿਓ ਤੇ ਪਲੀਜ਼ ਸ਼ੇਅਰ ਵੀ ਕਰ ਦਿਓ। ਦੋਸਤੋ, ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਹੈਗਾ ਚੁਸਤੀ ਦਾ ਜ਼ਮਾਨਾ ਹੈਗਾ, ਜ਼ਿਆਦਾਤਰ ਲੋਕ ਧੋਖੇ ਦੀ ਮਨਸ਼ਾ ਵਾਲੇ ਹੁੰਦੇ ਆ। ਚਾਹੇ ਸਾਡਾ ਕੋਈ ਸੱਜਣ ਮਿੱਤਰ ਵਾ ਜਾਂ ਕੋਈ ਸਾਡਾ ਰਿਸ਼ਤੇਦਾਰ ਵਾ ਜਾਂ ਸਾਡਾ ਕੋਈ ਫੈਮਿਲੀ ਮੈਂਬਰ ਵਾ, ਇਹਨਾਂ ਦੇ ਵਿੱਚੋਂ ਕੋਈ ਵੀ ਬੰਦਾ ਤੁਹਾਨੂੰ ਧੋਖਾ ਦੇ ਸਕਦਾ ਕਿਸੇ ਵੀ ਟਾਈਮ। ਤੇ ਟਾਈਮ ਰਹਿੰਦੇ ਹੀ ਤੁਹਾਨੂੰ ਉਹਦੇ ਧੋਖੇ ਦੀਆਂ ਜਿਹੜੀਆਂ ਨਿਸ਼ਾਨੀਆਂ ਹੈਗੀਆਂ, ਅਗਰ ਉਹਨਾਂ ਬਾਰੇ ਪਤਾ ਹੋਵੇ ਤਾਂ ਤੁਸੀਂ ਆਪਣੇ ਫਿਊਚਰ ਨੂੰ ਸੇਵ ਕਰ ਸਕਦੇ ਹੋ, ਆਪਣੀ ਐਨਰਜੀ ਨੂੰ ਤਾਂ ਆਪਣੀ ਟਾਈਮ ਨੂੰ ਸੇਵ ਕਰ ਸਕਦੇ ਆ। ਤੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਕਿਹੜੀਆਂ ਸੱਤ ਨਿਸ਼ਾਨੀਆਂ ਹੁੰਦੀਆਂ ਧੋਖੇਬਾਜ਼ ਬੰਦੇ ਦੀਆਂ। ਤੇ ਪਹਿਲੀ ਜਿਹੜੀ ਨਿਸ਼ਾਨੀ ਹੁੰਦੀ ਹੈਗੀ ਆ ਵੀ ਉਹ ਹਮੇਸ਼ਾ ਹੀ ਗੱਲਾਂ ਲੁਕਾਉਂਦੇ ਆ, ਚਾਹੇ ਉਹ ਤੁਹਾਡਾ ਕੋਈ ਰਿਸ਼ਤੇਦਾਰ ਵਾ, ਚਾਹੇ ਕੋਈ ਤੁਹਾਡਾ ਫਰੈਂਡ ਵਾ। ਅਗਰ ਉਹ ਤੁਹਾਡੇ ਤੋਂ ਗੱਲਾਂ ਲੁਕਾਉਂਦਾ ਆ ਤੇ ਉਹਨਾਂ ਗੱਲਾਂ ਦੇ ਬਾਰੇ ਤੁਹਾਨੂੰ ਥਰਡ ਪਰਸਨ ਤੋਂ ਪਤਾ ਲੱਗਦਾ ਆ, ਤੇ ਉਹ ਸਮਝ ਲਓ ਜਿਹੜਾ ਬੰਦਾ ਧੋਖੇਬਾਜ਼ ਵਾ, ਕਿਉਂਕਿ ਉਹ ਰਹਿੰਦਾ ਤਾਂ ਤੁਹਾਡੇ ਨਾਲ ਵਾ, ਤੁਹਾਡੇ ਬਾਰੇ ਸਾਰੀ ਜਾਣਕਾਰੀ ਹੁੰਦੀ ਆ, ਲੇਕਿਨ ਆਪਣੇ ਦਿਲ ਦੀਆਂ ਗੱਲਾਂ ਦਾ ਤੁਹਾਨੂੰ ਦੱਸਦਾ ਨਹੀਂ, ਦਿਲ ਦਾ ਭੇਦ ਨਹੀਂ ਦਿੰਦਾ ਹੈਗਾ। ਮੰਨੋ ਕਿ ਜਿੱਦਾਂ ਕਿ ਤੁਹਾਡਾ ਕੋਈ ਰਿਸ਼ਤੇਦਾਰ ਹੀ ਆ, ਠੀਕ ਆ ਜੀ, ਬਹੁਤ ਹੀ ਖਾਸ ਵਾ, ਤੁਹਾਡੇ ਨਾਲ ਗੱਲਾਂ ਬਾਤਾਂ ਵੀ ਹੁੰਦੀਆਂ ਆ ਤੇ ਤੁਹਾਡੇ ਜਿਹੜੇ ਫੰਕਸ਼ਨਸ ਹੁੰਦੇ ਆ ਉਹਨਾਂ ਬਾਰੇ ਵੀ ਉਹਨੂੰ ਪਤਾ ਹੁੰਦਾ ਵੀ ਕੀ ਕਰਨਾ ਕੀ ਨਹੀਂ ਕਰਨਾ, ਕੰਮਕਾਰ ਬਾਰੇ ਵੀ ਪਤਾ ਹੁੰਦਾ। ਤੇ ਜਿੱਦਾਂ ਮੰਨ ਲਓ ਵੀ ਉਹਨਾਂ ਦੇ ਕੋਈ ਵਿਆਹ ਆ ਕਿ ਆਉਣ ਵਾਲਾ, ਤੁਹਾਨੂੰ ਉਹਦੇ ਬਾਰੇ ਪਤਾ ਨਹੀਂ ਹੈਗਾ, ਲੇਕਿਨ ਤੁਹਾਨੂੰ ਤੀਜੇ ਬੰਦੇ ਤੋਂ ਪਤਾ ਲੱਗਦਾ ਵੀ ਉਹਨਾਂ ਦੇ ਘਰ ਦੇ ਵਿੱਚ ਵਿਆਹ ਆ, ਕੋਈ ਫੰਕਸ਼ਨ ਵਾ। ਇੱਦਾਂ ਦੇ ਜਿਹੜੇ ਬੰਦੇ ਹੁੰਦੇ ਉਹ ਧੋਖੇਬਾਜ਼ ਹੁੰਦੇ ਆ, ਮਤਲਬ ਕਿ ਆਪਣੇ ਜਿਹੜੇ ਦਿਲ ਦੇ ਵਿੱਚ ਉਹਨਾਂ ਦੇ ਖੋਟ ਹੁੰਦਾ ਹੈਗਾ, ਡਾਇਰੈਕਟਲੀ ਤੁਹਾਡੇ ਨਾਲ ਮਨੋਂ ਸਾਫ਼ ਨਹੀਂ ਹੁੰਦੇ ਹੈਗੇ, ਉਹ ਹਮੇਸ਼ਾ ਹੀ ਤੁਹਾਡੇ ਨਾਲ ਗੱਲਾਂ ਲੁਕਾਉਂਦੇ ਆ। ਇਹ ਤਾਂ ਇੱਕ ਛੋਟੀ ਜਿਹੀ ਗੱਲ ਹੁੰਦੀ ਆ, ਹੋਰ ਵੀ ਵੱਡੀਆਂ ਵੱਡੀਆਂ ਗੱਲਾਂ ਤੁਹਾਡੇ ਤੋਂ ਲੁਕਾਉਂਦੇ ਹੁੰਦੇ ਆ। ਉਹਨਾਂ ਦਾ ਜਿਹੜਾ ਮਨ ਆ ਸਾਫ਼ ਨਹੀਂ ਹੁੰਦਾ ਹੈਗਾ ਤੁਹਾਡੇ ਲਈ, ਤੇ ਇੱਦਾਂ ਦੇ ਬੰਦੇ ਤੋਂ ਬਚਣਾ ਚਾਹੀਦਾ, ਚਾਹੇ ਉਹ ਤੁਹਾਡਾ ਕੋਈ ਰਿਸ਼ਤੇਦਾਰ ਆ, ਚਾਹੇ ਕੋਈ ਦੋਸਤ ਆ, ਹਮੇਸ਼ਾ ਹੀ ਤੁਹਾਨੂੰ ਇੱਦਾਂ ਦੇ ਬੰਦੇ ਤੋਂ ਬਚਣਾ ਚਾਹੀਦਾ। ਅਗਲੀ ਜਿਹੜੀ ਨਿਸ਼ਾਨੀ ਹੁੰਦੀ ਹੈਗੀ ਆ ਧੋਖੇਬਾਜ਼ ਬੰਦੇ ਦੀ ਵੀ ਉਹਨੂੰ ਤੁਹਾਡੀ ਦੁੱਖ ਤਕਲੀਫ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਹੈਗਾ। ਤੁਸੀਂ ਉਹਦੇ ਲਈ ਹਮੇਸ਼ਾ ਹੀ ਹਾਜ਼ਰ ਰਹਿੰਦੇ ਆ, ਉਹਦੀ ਹੈਲਪ ਕਰਨ ਵਾਸਤੇ ਵੀ, ਜਾਂ ਫਿਰ ਉਹਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੁਸੀਂ ਉਹ ਦਿਲੋਂ ਉਹਦਾ ਕਰਦੇ ਆ, ਲੇਕਿਨ ਉਹਨੂੰ ਕੋਈ ਵੀ ਤੁਹਾਡੇ ਦੁੱਖ ਦੇ ਨਾਲ, ਤਕਲੀਫ ਦੇ ਨਾਲ, ਪ੍ਰੋਬਲਮ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਹੁੰਦਾ। ਨਾ ਹੀ ਉਹਨੇ ਤੁਹਾਨੂੰ ਉਸ ਮੌਕੇ 'ਤੇ ਕੋਈ ਸਲਾਹ ਇੱਦਾਂ ਦੀ ਦੇਣੀ ਆ, ਨਾ ਹੀ ਉਹਨੇ ਤੁਹਾਡੀ ਕੋਈ ਮਦਦ ਕਰਨੀ ਆ, ਨਾ ਹੀ ਕੋਈ ਦਿਲੋਂ ਉਹਨੇ ਹਮਦਰਦੀ ਪ੍ਰਗਟ ਕਰਨੀ ਵੀ ਤੁਸੀਂ ਕਿਸੇ ਪ੍ਰੋਬਲਮ ਦੇ ਵਿੱਚ ਆ। ਇੱਕ ਉਤਲੇ ਮਨੋਂ ਹੀ ਤੁਹਾਨੂੰ ਉਹ ਮਤਲਬ ਕਿ ਸਿੰਪਥੀ ਪ੍ਰੋਡਿਊਸ ਕਰੂਗਾ, ਦਿਲੋਂ ਨਹੀਂ ਕਰਦਾ ਹੁੰਦਾ। ਤੇ ਜਿਹੜੇ ਉਤਲੇ ਮਨੋਂ ਬੰਦਾ ਕਰਦਾ ਹੁੰਦਾ ਉਹਦੇ ਬਾਰੇ ਬੰਦੇ ਨੂੰ ਪਤਾ ਵੀ ਸਾਹਮਣੇ ਵਾਲੇ ਨੂੰ ਲੱਗ ਜਾਂਦਾ ਵੀ ਉਤਲੇ ਮਨੋਂ ਕਰ ਰਿਹਾ, ਵੀ ਦਿਲੋਂ ਇਹਨੂੰ ਕੋਈ ਫਰਕ ਨਹੀਂ ਹੈਗਾ, ਆਪਣੀ ਉਹਦੀ ਰੂਟੀਨ ਉੱਦਾਂ ਹੀ ਚੱਲੀ ਜਾਣੀ ਜਿੱਦਾਂ ਚੱਲਦੀ ਆ, ਉਹਨੂੰ ਤੁਹਾਡੀ ਪ੍ਰੋਬਲਮ ਦੇ ਬਾਰੇ ਕੋਈ ਵੀ ਉਹਨੂੰ ਅਹਿਸਾਸ ਨਹੀਂ ਹੋਣਾ ਹੈਗਾ, ਤੁਹਾਡੇ ਦੁੱਖ ਦਰਦ ਬਾਰੇ ਉਹਨੂੰ ਕੁਛ ਵੀ ਫੀਲਿੰਗ ਨਹੀਂ ਹੋਣੀ ਹੈਗੀ। ਤੇ ਇੱਦਾਂ ਦੇ ਬੰਦਿਆਂ ਤੋਂ ਵੀ ਬਚਣਾ ਚਾਹੀਦਾ, ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਵੀ ਕਿਹੜਾ ਬੰਦਾ ਤੁਹਾਡੇ ਨਾਲ ਦੁੱਖ ਦੇ ਸਮੇਂ ਖੜ੍ਹਦਾ ਆ ਤੇ ਕਿਹੜਾ ਨਹੀਂ ਖੜ੍ਹਦਾ ਹੈਗਾ। ਅਗਰ ਤੁਸੀਂ ਵੀ ਇੱਦਾਂ ਦੇ ਬੰਦਿਆਂ ਦੇ ਨਾਲ ਹੀ ਆਪਣਾ ਟਾਈਮ ਸਪੈਂਡ ਕਰੀ ਜਾ ਰਹੇ ਆ, ਐਨਰਜੀ ਜਾਂ ਪੈਸਾ ਸਪੈਂਡ ਕਰੀ ਜਾ ਰਹੇ ਆ, ਤੇ ਅੱਗੇ ਚੱਲ ਕੇ ਇਹ ਬੰਦੇ ਨੇ ਤੁਹਾਨੂੰ ਧੋਖਾ ਦੇਣਾ ਹੀ ਹੁੰਦਾ ਆ, ਤੇ ਇਸ ਕਰਕੇ ਇੱਦਾਂ ਦੇ ਬੰਦਿਆਂ ਤੋਂ ਬਚਣਾ ਚਾਹੀਦਾ। ਅਗਲੀ ਜਿਹੜੀ ਨਿਸ਼ਾਨੀ ਹੁੰਦੀ ਹੈਗੀ ਆ ਧੋਖੇਬਾਜ਼ ਬੰਦੇ ਦੀ, ਉਹ ਹੁੰਦੀ ਆ ਵੀ ਝੂਠੇ ਹੁੰਦੇ ਆ। ਉਹਨਾਂ ਦੀ ਜਿਹੜੀ ਕਹਿਣ ਦੇ ਵਿੱਚ ਤੇ ਕਰਨ ਦੇ ਵਿੱਚ ਫਰਕ ਹੁੰਦਾ ਹੈਗਾ। ਤੇ ਇੱਦਾਂ ਦੇ ਬੰਦੇ ਬਹੁਤ ਸਾਰੇ ਹੁੰਦੇ ਆ, ਤੁਸੀਂ ਵੀ ਦੇਖੇ ਹੋਣੇ ਆ, ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਵੀ ਹੋਣੇ ਆ, ਫਰੈਂਡ ਸਰਕਲ ਦੇ ਵਿੱਚ ਵੀ ਹੁੰਦੇ ਆ। ਉਹਨਾਂ ਨੇ ਤੁਹਾਨੂੰ ਕਹਿ ਕੁਛ ਦੇਣਾ, ਲੇਕਿਨ ਉਹਨਾਂ ਆਪਣੇ ਸ਼ਬਦਾਂ ਦੇ ਉੱਤੇ ਉਹਨੇ ਖੜ੍ਹਨਾ ਨਹੀਂ ਹੈਗਾ ਤੇ ਨਾ ਹੀ ਉੱਦਾਂ ਦੀ ਤੁਹਾਡੇ ਨਾਲ ਹੈਲਪ ਕਰਨੀ ਆ। ਜਿੱਦਾਂ ਕਿ ਮੰਨ ਲਓ ਵੀ ਤੁਹਾਨੂੰ ਕਿਸੇ ਪੈਸੇ ਧੇਲੇ ਦੀ ਲੋੜ ਪੈ ਗਈ, ਠੀਕ ਆ ਜੀ, ਤੇ ਉਹਨੇ ਤੁਹਾਨੂੰ ਲਾਰਾ ਲਾ ਦਿੱਤਾ ਵੀ ਮੈਂ ਮਹੀਨੇ ਬਾਅਦ ਤੁਹਾਨੂੰ ਮਤਲਬ ਤੁਹਾਡੀ ਹੈਲਪ ਕਰੂੰਗਾ ਤੇ ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ। ਉਹਨੇ ਆਪਣੇ ਵੱਲੋਂ ਤਾਂ ਇੱਕ ਸ਼ਬਦ ਯਾਨੀ ਕਹਿ ਤੇ, ਬਟ ਤੁਸੀਂ ਉਸ ਨੂੰ ਮੰਨ ਕੇ ਬਹਿ ਜਾਣਾ ਆ, ਠੀਕ ਆ, ਤੇ ਤੁਸੀਂ ਬੇਫਿਕਰ ਹੋ ਜਾਣਾ ਉਸ ਵੇਲੇ। ਤੇ ਜਦੋਂ ਮਹੀਨਾ ਆਉਣਾ, ਉਹਨੇ ਕੋਈ ਨਾ ਕੋਈ ਫਿਰ ਬਹਾਨਾ ਬਣਾਉਣਾ, ਯਾਰ ਮੈਨੂੰ ਮੈਂ ਤਾਂ ਫਲਾਨੇ ਬੰਦੇ ਤੋਂ ਪੈਸੇ ਲੈਣੇ ਸੀਗੇ, ਉਹਨੇ ਮੈਨੂੰ ਦਿੱਤੇ ਨਹੀਂ, ਤਾਂ ਕਰਕੇ ਹੁਣ ਮੈਂ ਤੇਰੀ ਹੈਲਪ ਨਹੀਂ ਕਰ ਸਕਦਾ ਹੈਗਾ। ਤੇ ਜਿਹੜਾ ਤੁਹਾਡਾ ਮਹੀਨਾ ਹੋਣਾ, ਤੁਸੀਂ ਉੱਤੇ ਆਸ ਲਾਈ ਬੈਠੇ ਰਹਿਣਾ ਤੇ ਮਹੀਨੇ ਦੇ ਵਿੱਚ ਪਤਾ ਨਹੀਂ ਤੁਸੀਂ ਹੋਰ ਕਿਸੇ ਐਫਰਟਸ ਕਰ ਲੈਂਦੇ ਜਾਂ ਤੁਹਾਡੀ ਜਿਹੜੀ ਹੋਰ ਪ੍ਰੋਬਲਮ ਉਹ ਵੱਧ ਵੀ ਗਈ ਹੋਣੀ ਆ ਪੈਸੇ ਧੇਲੇ ਨਾਲ ਸੰਬੰਧਿਤ। ਮਤਲਬ ਕਿ ਕੋਈ ਵੀ ਜ਼ਿੰਦਗੀ 'ਚ ਪ੍ਰੋਬਲਮ ਜਦੋਂ ਤੁਹਾਨੂੰ ਆਉਣੀ ਆ ਤੇ ਉਸ ਬੰਦੇ ਨੇ ਸਿਰਫ ਤੁਹਾਨੂੰ ਇੱਕ ਤਰ੍ਹਾਂ ਦਾ ਲਾਰਾ ਲਾ ਦੇਣਾ, ਉਹ ਝੂਠ ਬੋਲ ਕੇ, ਤੇ ਯਾਨੀ ਜੋ ਵੀ ਉਹਨੇ ਕਹਿਣਾ ਉਹ 'ਤੇ ਖਰਾ ਨਹੀਂ ਉਤਰਨਾ ਹੈਗਾ। ਇਹ ਤਾਂ ਇੱਕ ਯਾਨੀ ਕਿ ਬਹੁਤ ਵੱਡੀ ਗੱਲ ਆ। ਛੋਟੀਆਂ ਛੋਟੀਆਂ ਗੱਲਾਂ ਤੇ ਵੀ ਤੁਸੀਂ ਕਹਿ ਦੇਣਾ, ਮੰਨ ਲਓ ਉਹਨੇ ਤੁਹਾਨੂੰ ਤੁਹਾਡੇ ਨਾਲ ਕੋਈ ਪਲਾਨ ਬਣਾਇਆ, ਉਹਨੇ ਉਹ ਪਲਾਨ ਬਣਾ ਕੇ ਮੁੱਕਰ ਜਾਣਾ, ਤੇ ਇੱਦਾਂ ਦੇ ਬੰਦਿਆਂ ਤੋਂ ਵੀ ਬਚਣਾ ਚਾਹੀਦਾ। ਅਗਲੀ ਜਿਹੜੀ ਨਿਸ਼ਾਨੀ ਹੁੰਦੀ ਵੀ ਉਹ ਤੁਹਾਡੀ ਕਦਰ ਨਹੀਂ ਕਰਦੇ ਹੈਗੇ। ਤੁਸੀਂ ਉਹਦੇ ਲਈ ਆਪਣਾ ਸਮਾਂ ਵੀ ਕੱਢਦੇ ਆ, ਆਪਣਾ ਪੈਸਾ ਵੀ ਬਰਬਾਦ ਕਰਦੇ ਆ, ਜਾਂ ਫਿਰ ਤੁਸੀਂ ਆਪਣੀ ਜਿਹੜੀ ਰੂਟੀਨ ਹੁੰਦੀ ਉਹਨੂੰ ਵੀ ਤੋੜ ਕੇ ਉਹਦੇ ਲਈ ਹਮੇਸ਼ਾ ਹੀ ਹਾਜ਼ਰ ਰਹਿੰਦੇ ਆ, ਪਰ ਜਦੋਂ ਉਹਦੀ ਵਾਰੀ ਹੁੰਦੀ ਆ, ਉਹਨੇ ਉਹ ਚੀਜ਼ ਤੁਹਾਡੀ ਕਦਰ ਨਹੀਂ ਕਰਨੀ ਹੈਗੀ। ਮਤਲਬ ਕਿ ਇੱਕ ਤਰ੍ਹਾਂ ਤੁਹਾਨੂੰ ਨਕਾਰਾ ਹੀ ਸਮਝਣ ਲੱਗ ਪੈਣਾ ਵੀ ਇਹ ਤਾਂ ਕਹਿਣਾ ਬੰਦਾ ਵਿਹਲਾ ਹੀ ਆ, ਹਮੇਸ਼ਾ ਹੀ ਇਹ ਤਾਂ ਤਿਆਰ ਹੀ ਰਹਿੰਦਾ ਆ ਮੇਰੀ ਹੈਲਪ ਵਾਸਤੇ। ਮਤਲਬ ਕਦੀ ਵੀ ਕਦਰ ਨਹੀਂ ਕਰਨੀ ਹੈਗੀ ਤੇ ਡਿਸਰਿਸਪੈਕਟ ਵੀ ਤੁਹਾਡੀ ਇੱਕਦਮ ਹੀ ਕਰ ਦੇਣੀ ਹੈ। ਉਹਨੇ ਇੱਕਦਮ ਹੀ ਭੁੱਲ ਜਾਣਾ ਵੀ ਇਸ ਬੰਦੇ ਨੇ ਮੈਨੂੰ ਨੌ ਵਾਰੀ ਮੇਰਾ ਸਾਥ ਦਿੱਤਾ ਤੇ ਦਸਵੀਂ ਵਾਰੀ ਜਦੋਂ ਤੁਸੀਂ ਉਹਨੂੰ ਨਾ ਵਗੈਰਾ ਵੀ ਕਰ ਦੇਣੀ ਆ, ਇੱਕਦਮ ਹੀ ਉਹਨੇ ਜਿਹੜਾ ਰਿਸ਼ਤਾ ਨਾਤਾ ਆ ਉਹ ਖਤਮ ਕਰਨ ਦੀ ਕੋਸ਼ਿਸ਼ ਕਰਨੀ ਹੈ। ਮਤਲਬ ਕਿ ਤੁਹਾਡੀ ਕਦਰ ਨਹੀਂ ਉਹਨੇ ਕਰਨੀ ਹੈਗੀ, ਜਿੰਨਾ ਮਰਜ਼ੀ ਤੁਸੀਂ ਉਹਦਾ ਕਰੀ ਜਾਓ। ਅਗਲੀ ਜਿਹੜੀ ਨਿਸ਼ਾਨੀ ਹੁੰਦੀ ਹੈਗੀ ਹੈ ਵੀ ਆਪਣੀ ਪ੍ਰਾਈਵੇਸੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਿੰਤਤ ਹੁੰਦੇ ਆ। ਉਹਨੂੰ ਤੁਹਾਡੇ ਘਰ ਦੇ ਹਰੇਕ ਮਸਲੇ ਦਾ ਪਤਾ ਹੁੰਦਾ ਆ, ਹਰੇਕ ਤੁਹਾਡੇ ਚੰਗੇ ਮਾੜੇ ਕੰਮ ਦਾ ਪਤਾ ਹੁੰਦਾ ਹੈਗਾ, ਮਤਲਬ ਕਿ ਹਰੇਕ ਕ੍ਰਾਈਮ ਦਾ ਤੁਹਾਡੇ ਪਤਾ ਹੁੰਦਾ ਹੈਗਾ, ਪਰ ਉਹਨੇ ਆਪਣਾ ਦਿਲ ਦਾ ਭੇਦ ਨਹੀਂ ਦੇਣਾ ਹੈਗਾ, ਆਪਣੀ ਪ੍ਰਾਈਵੇਸੀ ਰੱਖਣੀ ਆ। ਅਗਰ ਤੁਸੀਂ ਉਹ ਤੋਂ ਪੁੱਛਣ ਦੀ ਕੋਸ਼ਿਸ਼ ਵੀ ਕਰਦੇ ਆ ਵੀ ਕੀ ਗੱਲ ਹੋਈ, ਕਿੱਦਾਂ ਆ, ਉਹਨੇ ਤੁਹਾਨੂੰ ਕਦੀ ਆਪਣੇ ਦਿਲ ਦਾ ਭੇਦ ਨਹੀਂ ਦੇਣਾ ਹੈਗਾ, ਹਮੇਸ਼ਾ ਹੀ ਗੱਲਾਂ ਜਿਹੜੀਆਂ ਲੁਕੋ ਕੇ ਰੱਖਣੀਆਂ। ਤੁਸੀਂ ਇੱਦਾਂ ਦੇ ਬੰਦੇ ਦਾ ਜਿਹੜਾ ਤੁਹਾਡਾ ਫਰੈਂਡ ਹੋਵੇ, ਬਹੁਤ ਕਲੋਜ਼, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਹਾਉਂਦਾ ਹੋਵੇ, ਤੇ ਉਹਦਾ ਤੁਸੀਂ ਫੋਨ ਫੜ ਕੇ ਦੇਖਿਓ ਵੀ ਲਿਆ ਵੇ ਫੋਨ ਤੇਰਾ ਦੇਖਾਂ, ਉਹਨੇ ਤੁਹਾਨੂੰ ਆਪਣੇ ਫੋਨ ਤੱਕ ਨਹੀਂ ਹੱਥ ਲਾਉਣ ਦੇਣਾ ਹੈਗਾ। ਉਹਨੇ ਤੁਹਾਨੂੰ ਖਾਊ ਵੱਢੂ ਕਰਨਾ, ਮਤਲਬ ਕਿ ਇੱਦਾਂ ਤੁਹਾਡੇ ਨਾਲ ਬਿਹੇਵ ਕਰਨਾ ਵੀ ਤੂੰ ਫੋਨ ਨੂੰ ਨਾ ਹੱਥ ਲਾ ਜਾਂ ਕਿਸੇ ਵੀ ਤਰੀਕੇ ਨਾਲ। ਇੰਨੇ ਉਹ ਪ੍ਰਾਈਵੇਟ ਹੁੰਦੇ ਆ, ਪਰ ਤੁਹਾਡੀ ਵਾਰ ਨੂੰ ਉਹਨੇ ਪੂਰਾ ਐਨ ਵਿੱਚ ਮਿਕਸ ਹੋ ਜਾਣਾ, ਪੂਰੀ ਤੁਹਾਡੀ ਨੌਲੇਜ ਰੱਖਣੀ ਆ ਵੀ ਇਹ ਬੰਦਾ ਕਿਹੜੀ ਸਿਚੁਏਸ਼ਨ ਦੇ ਵਿੱਚ ਆ। ਅਗਲੀ ਜਿਹੜੀ ਨਿਸ਼ਾਨੀ ਹੁੰਦੀ ਆ, ਉਹ ਇੱਕ ਤਰ੍ਹਾਂ ਦੀ ਆਜ਼ਾਦ ਸੋਚ ਹੁੰਦੀ ਉਹਨਾਂ ਦੀ। ਆਜ਼ਾਦ ਸੋਚ ਦਾ ਮਤਲਬ ਕੀ ਆ?
ਵੀ ਆਪਣੇ ਜਿਹੜੇ ਉਹਦੇ ਰੂਲ ਰੈਗੂਲੇਸ਼ਨਸ ਹੁੰਦੇ ਆ ਉਹਨਾਂ ਦੇ ਉਹ ਚੱਲਦੇ ਆ। ਉਹਨਾਂ ਨੂੰ ਤੁਹਾਡੇ ਨਾਲ ਜਿਹੜਾ ਤੁਹਾਡੀ ਦੋਸਤੀ ਤੁਹਾਡੇ ਨਾਲ ਜਾਵੇ, ਤੁਹਾਡੇ ਨਾਲ ਕੋਈ ਰਿਸ਼ਤਾ, ਉਹਨਾਂ ਨਾਲ ਕੋਈ ਉਹਦਾ ਲੈਣਾ ਦੇਣਾ ਨਹੀਂ ਹੁੰਦਾ ਹੈਗਾ। ਅਗਰ ਉਹ ਆਪਣੇ ਰੂਲ ਦੇ ਅਕੋਰਡਿੰਗ ਹੀ ਤੁਹਾਡੇ ਨਾਲ ਮਤਲਬ ਕੋਈ ਵਿਵਹਾਰ ਕਰ ਰਹੇ ਆ ਤਾਂ ਸਹੀ ਆ, ਅਗਰ ਰੂਲ ਉਹ ਤੋੜਨਗੇ ਫਿਰ ਤੁਹਾਡੇ ਨਾਲ ਉਹਨੇ ਮਤਲਬ ਦੋਸਤੀ ਨਹੀਂ ਫਿਰ ਨਿਭਾਉਣੀ ਹੈਗੀ, ਆਪਣਾ ਰੂਲ ਨਹੀਂ ਤੋੜਨਾ ਹੈਗਾ। ਜਿੱਦਾਂ ਹੁਣ ਮੰਨ ਲਓ ਕੋਈ ਰੂਟੀਨ 'ਚ ਆਪਣਾ ਕੰਮਕਾਰ ਕਰ ਰਿਹਾ ਹੈ ਨਾ, ਕੋਈ ਆਫਿਸ ਜਾ ਰਿਹਾ, ਕੋਈ ਜਾਂ ਸਟੂਡੈਂਟ ਲਾ ਲਓ ਇਹ ਪੜ੍ਹਾਈ ਦੇ ਵਿੱਚ ਵਾ, ਜਦੋਂ ਤੁਹਾਨੂੰ ਉਹਦੀ ਲੋੜ ਪੈਣੀ, ਨਹੀਂ ਜੀ ਮੈਂ ਤਾਂ ਕੰਮ 'ਤੇ ਜਾਣਾ, ਨਹੀਂ ਜੀ ਅੱਜ ਮੈਂ ਇੱਦਾਂ ਨਹੀਂ ਕਰ ਸਕਦਾ, ਨਹੀਂ ਜੀ ਅੱਜ ਮੈਂ ਤਾਂ ਯਾਰ ਸਕੂਲ ਜਾਣਾ, ਮੈਂ ਆਪਣੀ ਮਤਲਬ ਛੁੱਟੀ ਨਹੀਂ ਕਰ ਸਕਦਾ। ਜਾਂ ਮਤਲਬ ਤੁਹਾਡੇ ਖਾਤਰ ਜਦੋਂ ਤੁਹਾਨੂੰ ਅਰਜੈਂਟ ਤੋਂ ਅਰਜੈਂਟ ਵੀ ਲੋੜ ਪੈਣੀ ਹੈ, ਉਹਨੇ ਆਪਣੀ ਰੂਟੀਨ ਨਹੀਂ ਤੋੜਨੀ ਹੈਗੀ, ਆਪਣੀ ਆਜ਼ਾਦ ਉੱਥੇ ਹੀ ਯਾਨੀ ਕਿ ਉਹਨੇ ਰੱਖਣਾ ਆਪਣਾ ਜਿਹੜਾ ਵਿਵਹਾਰ ਹੋਣਾ ਆ, ਤੁਹਾਡੇ ਅਕੋਰਡਿੰਗ ਨਹੀਂ ਉਹਨੇ ਚੱਲਣਾ ਹੈਗਾ। ਤੇ ਇੱਦਾਂ ਦੇ ਬੰਦੇ ਦੀ ਜਿਹੜੀ ਅਗਲੀ ਨਿਸ਼ਾਨੀ ਹੁੰਦੀ ਹੈਗੀ ਆ, ਉਹਨੇ ਫੋਰਮੈਲਿਟੀ ਨਹੀਂ ਪਿਆਰ ਕਰਨਾ, ਤੁਹਾਨੂੰ ਆਈ ਲਵ you ਵੀ ਕਹਿਣਾ, ਮੈਨੂੰ ਤੇਰੇ ਨਾਲ ਪਿਆਰ ਆ ਇੱਦਾਂ ਵੀ ਕਹਿਣਾ ਆ। ਦਿਲੋਂ ਉਹਨੂੰ ਕੋਈ ਹਮਦਰਦੀ ਨਹੀਂ ਹੁੰਦੀ, ਕੋਈ ਉਹਨੂੰ ਪਿਆਰ ਨਹੀਂ ਹੁੰਦਾ ਹੈਗਾ, ਨਾ ਹੀ ਉਹਨੇ ਤੁਹਾਡਾ ਹਾਲ ਚਾਲ ਪੁੱਛਣਾ ਦਿਲੋਂ। ਮਤਲਬ ਇੱਕ ਤਰ੍ਹਾਂ ਦੀ ਫੋਰਮੈਲਿਟੀ ਹੁੰਦੀ ਹੈਗੀ ਆ ਪਿਆਰ ਵਾਲੀ। ਜਦੋਂ ਕਿਸੇ ਵੀ ਤਰੀਕੇ ਨਾਲ ਜਿਹੜੀ ਪਿਆਰ ਨੂੰ ਐਕਸਪ੍ਰੈਸ ਕਰਨਾ ਹੁੰਦਾ ਪ੍ਰੈਕਟੀਕਲੀ, ਉਦੋਂ ਉਹਨੇ ਨੱਠ ਜਾਣਾ। ਮਤਲਬ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਦੋਂ ਤੁਹਾਨੂੰ ਲੋੜ ਪੈਣੀ ਆ ਜਾਂ ਤੁਹਾਨੂੰ ਸੱਚੀ ਇੱਕ ਇੱਦਾਂ ਦਾ ਇਨਸਾਨ ਚਾਹੀਦਾ ਹੋਣਾ ਬਈ ਜਿਹਨਾਂ ਮੈਂ ਆਪਣੀ ਦਿਲ ਦੀ ਗੱਲ ਸ਼ੇਅਰ ਕਰਾਂ, ਜਾਂ ਫਿਰ ਤੁਹਾਨੂੰ ਇੱਦਾਂ ਦੀ ਹੈਲਪ ਚਾਹੀਦੀ ਹੋਣੀ ਵੀ ਇਹ ਬੰਦਾ ਯਾਰ ਮੈਨੂੰ ਬੜਾ ਪਿਆਰ ਕਰਦਾ, ਮੈਨੂੰ ਪੁੱਛ ਕੇ ਦੇਖਦਾ ਹੈਲਪ ਵਾਸਤੇ, ਉਦੋਂ ਜਸਟ ਜਿਹੜਾ ਪਿਆਰ ਹੁੰਦਾ ਉਹਦਾ ਪਾਣੀ ਬਣ ਜਾਣਾ ਹੈਗਾ। ਉਦੋਂ ਫਿਰ ਤੁਹਾਡੇ ਪਿਆਰ ਉਹ ਕੰਮ ਨਹੀਂ ਆਉਣਾ, ਕਿਉਂਕਿ ਉਹ ਸਿਰਫ ਇੱਕ ਫੋਰਮੈਲਿਟੀ ਵਾਲਾ ਪਿਆਰ ਹੋਣਾ। ਤੇ ਦੋਸਤੋ ਇਹ ਸੀ ਸੱਤ ਨਿਸ਼ਾਨੀਆਂ ਜਿਹਦੇ ਤੋਂ ਪਤਾ ਲੱਗ ਸਕਦਾ ਵੀ ਬੰਦਾ ਇਹ ਧੋਖੇਬਾਜ਼ ਵਾ। ਕੋਈ ਵੀ ਹੋ ਸਕਦਾ, ਤੁਹਾਡਾ ਫਰੈਂਡ ਵੀ ਹੋ ਸਕਦਾ, ਤੁਹਾਡਾ ਰਿਸ਼ਤੇਦਾਰ ਵੀ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਹਰੇਕ ਇਨਸਾਨ ਚੁਸਤੀ ਦੇ ਵਿੱਚ ਹੀ ਹੁੰਦਾ ਹੈਗਾ। ਬਹੁਤ ਹੀ ਘੱਟ ਇੱਦਾਂ ਦੇ ਜੈਨੂਅਨ ਇਨਸਾਨ ਹੁੰਦੇ ਆ ਜਿਹੜੇ ਤੁਹਾਡੇ ਨਾਲ ਦਿਲੋਂ ਵਿਹਾਰ ਕਰਦੇ ਆ, ਦਿਲੋਂ ਤੁਹਾਡੇ ਨਾਲ ਚੱਲਦੇ ਆ। ਤੇ ਤੁਹਾਨੂੰ ਵੀ ਅਗਰ ਲੱਗਦਾ ਹੈਗਾ ਵੀ ਤੁਹਾਡੇ ਆਸ-ਪਾਸ ਵੀ ਇੱਦਾਂ ਦੇ ਹੈ ਹੈਗੇ ਆ ਬੰਦੇ, ਜਾਂ ਫਿਰ ਤੁਹਾਡੇ ਨਾਲ ਇੱਦਾਂ ਪਹਿਲਾਂ ਹੋ ਚੁੱਕੀ ਆ ਕੁਛ ਨਾ ਕੁਛ ਇਹਨਾਂ ਨਿਸ਼ਾਨੀਆਂ ਦੇ ਅਕੋਰਡਿੰਗ, ਕੋਈ ਬੰਦਾ ਤੁਹਾਨੂੰ ਪਹਿਲਾਂ ਤੁਹਾਡੀ ਲਾਈਫ ਦੇ ਵਿੱਚ ਆਇਆ ਤੇ ਤੁਹਾਨੂੰ ਧੋਖਾ ਦੇ ਗਿਆ, ਤੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। ਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤੇ ਲਾਈਕ ਇਹਨੂੰ ਕਰ ਦਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।